ਸਾਰਿਆਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਮੈਂ ਚਤਰ ਸਿੰਘ ਸਮਰਾ, ਸਰਪੰਚ ਪਿੰਡ ਪੂਰੋ ਚੱਕ ਤੋਂ। ਮੇਰੀ ਜਿਹੜੀ ਟੀਮ ਆ, ਉਹਨਾਂ ਦਾ ਨਾਂ ਆ Omraj member, Vijay Kumar member, Kamlesh Kaur member, Krishna Kaur member ਅਤੇ ਗਿਆਨ ਕੌਰ ਮੈਂਬਰ। ਇਹ ਸਾਡੀ ਸਮੁੱਚੀ ਟੀਮ ਹੈਗੀ ਆ। ਅਸੀਂ ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਨਹੀਂ ਪਾਈਆਂ, ਜਿਹੜੇ ਸਾਡੇ ਨਾਲ ਆ ਸਾਰੇ ਪਿੰਡ ਦੇ, ਸਾਡੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਧੰਨਵਾਦ ਕਰਦਾ ਔਰ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ, ਸਾਡੀ ਸਰਕਾਰ ਆ। ਮੈਂ ਆਸ ਕਰਦਾ ਕਿ ਵੱਧ ਤੋਂ ਵੱਧ ਮੈਕਸੀਮਮ ਜਿੰਨਾ ਹੋ ਸਕੇ ਆਪਾਂ ਪਿੰਡ ਦਾ, ਇਲਾਕੇ ਦਾ ਵਿਕਾਸ ਕਰਾਂਗੇ, ਡਿਵੈਲਪ ਕਰਾਂਗੇ ਔਰ ਇਹਨੂੰ ਅੱਗੇ ਲੈ ਕੇ ਜਾਵਾਂਗੇ। ਧੰਨਵਾਦ।
ਹਾਂ ਜਸਵਿੰਦਰ ਕੌਰ ਤੇ ਮੈਂ ਨਵੇਂ ਬਣੇ ਸਰਪੰਚ ਹਾਂ ਤੇ ਮੈਂ ਪਿੰਡ ਦਾ ਵਿਕਾਸ ਕਰਨਾ ਚਾਹੁੰਦੀ ਹਾਂ ਤੇ
ਤੁਹਾਡੇ ਕਿਹੜੇ ਕਿਹੜੇ ਮੈਂਬਰ ਨੇ?
ਸਾਡੇ ਪੰਜ ਮੈਂਬਰ ਹੈ ਜੀ।
ਕਿਹੜੇ ਕਿਹੜੇ ਨੇ?
ਸੁਰਜੀਤ ਕੌਰ, ਜੀਤ ਕੌਰ, ਰਜਨੀਤਾ ਦੇਵੀ ਤੇ ਅਵਤਾਰ ਸਿੰਘ ਤੇ ਤਰਲੋਕ ਚੰਦ।
ਕੋਈ ਪਿੰਡ 'ਚ ਇਹੋ ਜਿਹੀਆਂ ਕਮੀਆਂ ਹੈ ਲਟਕਦੀਆਂ?
ਹਾਂਜੀ, ਪਿੰਡ ਦੇ ਵਾਟਰ ਸਪਲਾਈ ਦਾ ਕੰਮ ਰਹਿੰਦਾ ਹੈ ਜੀ ਤੇ ਗਲੀਆਂ ਦਾ, ਕੁਛ ਗਰਾਊਂਡ ਦਾ ਕੰਮ ਰਹਿੰਦਾ ਹੈ, ਉਹ ਸਾਰਾ ਪੂਰਾ ਕਰਾਂਗੇ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਪਿੰਡ ਵਾਲਿਆਂ ਦਾ।